ਅੱਜ ਅਠਾਰਾਂ ਖੱਡਾਂ ਅਸੀਂ ਲੋਕਾਂ ਦੇ ਸਮਰਪਿਤ ਕਰ ਰਹੇ ਹਾਂ, ਸੋਲਾਂ ਸੋਲਾਂ ਲੋਕਾਂ ਦੇ ਸਮਰਪਿਤ ਕਰ ਰਹੇ ਹਾਂ ਤੇ ਅਗਲੇ ਮਹੀਨੇ ਤੱਕ ਅਸੀਂ ਇਹਨੂੰ ਪੰਜਾਹ ਤੱਕ ਲੈ ਜਾਵਾਂਗੇ। ਇੱਥੇ ਕੀ ਹੈ? ਇੱਥੇ ਜੇਸੀਬੀ ਨਹੀਂ ਚੱਲ ਸਕਦੀ ਤੇ ਇੱਥੇ ਟਿੱਪਰ ਵੀ ਨਹੀਂ ਆ ਸਕਦੇ। ਇੱਥੇ ਤੁਹਾਡੇ ਜਰੀਏ ਮੈਂ ਲੋਕਾਂ ਨੂੰ ਦੱਸਦਾ, ਐਪ ਵੀ ਜਾਰੀ ਕੀਤੀ ਹੈ। ਪੰਜਾਬੀਆਂ ਨੂੰ ਮੈਂ ਦੱਸਣਾ ਚਾਹੁੰਦਾ, ਇੱਕ ਐਪ ਹੈ, ਉਹਦੇ ਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੁਹਾਡੇ ਨੇੜੇ ਤੇੜੇ ਕਿਹੜੀ ਖੱਡ ਹੈ ਜਿੱਥੋਂ ਤੁਸੀਂ, ਪਬਲਿਕ ਦੀ ਖੱਡ ਹੈ ਜਿੱਥੋਂ ਤੁਸੀਂ ਲੈ ਕੇ ਆ ਸਕਦੇ ਹੋ। ਆਪਣਾ ਟਰੈਕਟਰ ਟਰਾਲੀ ਲੈ ਕੇ ਆਓ। ਜੇ ਆਪਣੇ ਬੰਦੇ ਹੈਗੇ ਨੇ ਤੁਹਾਡੇ ਕੋਲੇ ਤਾਂ ਆਪਣੇ ਬੰਦੇ ਨਾਲ ਲੈ ਆਓ ਚਾਰ ਪੰਜ, ਨਹੀਂ ਤਾਂ ਇੱਥੇ ਵੀ ਮਿਲ ਸਕਦੇ ਨੇ। ਤੇ ਕਹੀਆਂ ਨਾਲ, ਬੱਠਲਾਂ ਨਾਲ ਤੁਸੀਂ ਰੇਤਾ ਕੱਢੋ, ਟਰਾਲੀ ਭਰੋ, ਸਾਢੇ ਪੰਜ ਰੁਪਏ ਪਰ ਕਿਊਬਿਕ ਫੀਟ ਤੁਹਾਨੂੰ ਇੱਥੋਂ ਰੇਤਾ ਮਿਲੂਗਾ। ਟਰੈਕਟਰ ਤੁਹਾਡਾ, ਟਰਾਲੀ ਤੁਹਾਡੀ, ਖਰਚਾ ਜਿਹੜਾ ਤੁਹਾਡਾ ਸਾਡੇ ਵੱਲੋਂ, ਸਰਕਾਰ ਵੱਲੋਂ ਸਾਢੇ ਪੰਜ ਰੁਪਏ ਹੈ। ਅੱਗੇ ਤੁਸੀਂ ਕਿੰਨੀ ਕੁ ਦੂਰ ਜਾਣਾ ਹੈ, ਟਰੈਕਟਰ ਟਰਾਲੀ ਦਾ ਕੀ ਤੁਹਾਨੂੰ ਖਰਚਾ ਪੈਂਦਾ, ਇਹ ਇਹੀ ਖਰਚਾ ਹੋਊਗਾ। ਪਹਿਲਾਂ ਇਦਾਂ ਹੀ ਹੁੰਦਾ ਸੀ, ਜਦੋਂ ਮਰਜ਼ੀ ਅਸੀਂ ਜਾਂਦੇ ਸੀ, ਅਸੀਂ ਆਪਣਾ ਵਾਹਨ ਲੈ ਕੇ ਜਾਂਦੇ ਸੀ ਤੇ ਭਰ ਕੇ ਲੈ ਆਉਂਦੇ ਸੀ। ਤੇ ਅੱਜ ਇਹ ਦੁਬਾਰਾ ਅਸੀਂ ਇਹੀ ਕਿਹਾ ਸੀ ਨਾ ਕਿ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਵਾਂਗੇ, ਕੈਲੀਫੋਰਨੀਆ, ਲੰਡਨ, ਪੈਰਿਸ ਨਹੀਂ ਬਣਾਉਣ ਦੀ ਲੋੜ। ਦੁਬਾਰਾ ਪੰਜਾਬ ਵੱਲ ਨੂੰ ਇੱਕ ਕਦਮ ਹੈ ਇਹ ਕਿ ਆਪਣੇ ਟਰੈਕਟਰ ਟਰਾਲੀ ਲੈ ਕੇ ਆਓ। ਆਹ ਐਪ ਵੀ ਜਾਰੀ ਹੋਈ ਹੈ, ਟਰੈਕਟਰ ਦਾ ਬਕਾਇਦਾ ਨੰਬਰ ਹੋਊਗਾ ਉਹਦੇ 'ਚ, ਉਹਦਾ ਆਰਡਰ ਨੰਬਰ ਹੋਊਗਾ ਤੇ ਉਹਨੇ ਕਿਹੜੇ ਕਿਹੜੀ ਮਾਈਨ ਤੋਂ ਕਿੰਨੇ ਵਜੇ ਟਰਾਲੀ ਭਰੀ ਹੈ, ਤੇ ਉਹਦੇ ਕੋਲੇ ਕਿਊਬਿਕ ਉਹਦੇ ਕੋਲੇ ਕਿਊ ਆਰ ਕੋਡ ਵੀ ਹੋਊਗਾ। ਆਹ ਦੋ ਆਹ ਦੋ ਕਾਗਜ਼ ਸਾਡੇ ਕੋਲੇ ਵੀ ਹੋਣਗੇ, ਉਸ ਟਰੈਕਟਰ ਵਾਲੇ ਡਰਾਈਵਰ ਕੋਲ ਵੀ ਹੋਣਗੇ, ਤਾਂ ਤੁਹਾਨੂੰ ਕੋਈ ਨਹੀਂ ਰੋਕੂਗਾ ਕਿਤੇ ਕਿ ਕਿੱਥੋਂ ਆਇਆ। ਹਾਂ, ਇੱਕ ਦੋ ਸੇਫਟੀ ਨੋਰਮਸ ਹੈਗੇ ਨੇ। ਇੱਕ ਤਾਂ ਡਬਲ ਟਾਇਰਾਂ ਵਾਲੀ ਟਰਾਲੀ ਹੋਵੇ, ਪਲਟਣ ਦਾ ਖਤਰਾ ਘੱਟ ਰਹਿੰਦਾ। ਨੰਬਰ ਦੋ ਤੇ ਉੱਤੇ ਉੱਤੇ ਤਰਪਾਲ ਪਾ ਕੇ ਲੈ ਕੇ ਜਾਣੀ ਹੈ ਤਾਂ ਕਿ ਸੜਕ ਤੇ ਜਾਂਦੇ ਆਪਾਂ ਕਿਸੇ ਸਕੂਟਰ ਵਾਲੇ ਦੇ, ਮੋਟਰਸਾਈਕਲ ਵਾਲੇ ਦੇ, ਰਾਹਗੀਰਾਂ ਦੇ ਕੋਈ ਅੱਖਾਂ 'ਚ ਰੇਤਾ ਨਾ ਪਾਈਏ, ਤਾਂ ਕਿ ਕੋਈ ਦੁਰਘਟਨਾ। ਡਿਮਾਂਡ ਹੈ ਦਾ ਮਤਲਬ ਪੰਜਾਬ ਦੇ ਵਿੱਚ ਤਰੱਕੀ ਹੋ ਰਹੀ ਹੈ, ਕੰਸਟਰਕਸ਼ਨ ਹੋ ਰਹੀ ਹੈ, ਫੈਕਟਰੀਆਂ ਆ ਰਹੀਆਂ ਨੇ, ਸ਼ਹਿਰ ਬਣ ਰਹੇ ਨੇ ਨਵੇਂ, ਕਲੋਨੀਆਂ ਬਣ ਰਹੀਆਂ ਨੇ। ਸੋ ਇਹ ਤਰੱਕੀ ਦੀ ਨਿਸ਼ਾਨੀ ਹੈ। ਸੋ ਅਸੀਂ ਇਹਨੂੰ ਕੋਈ ਮਿਸਯੂਜ਼ ਨਹੀਂ ਕਰਾਂਗੇ ਕਿ ਲੋਕ ਹੁਣ ਫਸੇ ਹੋਏ ਨੇ ਜੀ, ਚਲੋ ਲੈ ਲਓ ਜਿੰਨੇ ਮਰਜ਼ੀ। ਜਿੰਨਾ ਰੇਤ ਰੇਤ ਦਾ ਰੇਟ ਜਿਹੜਾ ਘੱਟ ਤੋਂ ਘੱਟ ਹੋਊਗਾ, ਅਸੀਂ ਉਸ ਉਸ ਐਫਰਟਸ ਦੇ ਵਿੱਚ ਲੱਗੇ ਹੋਏ ਹਾਂ। ਮੈਂ ਇੱਕ ਵਾਰੀ ਫੇਰ ਦੱਸ ਦਿੰਨਾ, ਪਬਲਿਕ ਨੂੰ ਸਮਰਪਿਤ ਕਰਨ ਲੱਗਿਆ ਸੋਲਾਂ ਖੱਡਾਂ ਅੱਜ ਜਿੱਥੇ ਆਪਾਂ ਬੈਠੇ ਹਾਂ ਤੇ ਦਸ ਲੱਖ ਮੀਟ੍ਰਿਕ ਟਨ ਰੇਤ ਹੈ। ਆਪਣੀ ਟਰਾਲੀ, ਆਪਣਾ ਟਰੈਕਟਰ ਲੈ ਕੇ ਆਓ, ਤੇ ਇੱਥੋਂ ਆਪਣੇ ਹੱਥਾਂ ਨਾਲ ਭਰ ਕੇ ਟਰਾਲੀ ਜਿਹੜੀ ਹੈ ਉਹ ਤੁਸੀਂ ਆਪਣੇ ਘਰੇ ਲੈ ਕੇ ਜਾ ਸਕਦੇ ਹੋ ਜਿੱਥੇ ਵੀ ਤੁਸੀਂ। ਮੈਂ ਜਿਹੜੇ ਟਰੈਕਟਰ ਵਾਲੇ ਨੂੰ ਪੁੱਛਿਆ ਸੀ, ਉਹਦਾ ਕਹਿੰਦਾ ਨੇੜੇ ਪਿੰਡ ਹੈ ਜੀ ਮੇਰਾ, ਤਾਂ ਮੈਂ ਤਾਂ ਉੱਥੇ ਹੀ ਲੈ ਕੇ ਜਾਣੀ ਹੈ ਘਰੇ ਆਪਣੇ, ਤਾਂ ਕਿ ਲੋਕਾਂ ਨੂੰ ਉਹ ਜਿਹੜਾ ਟਿੱਪਰ ਵਾਲੇ ਜਾਂ ਕੋਈ ਮਾਫੀਆ ਵਾਲੇ ਉਹਨਾਂ ਤੋਂ ਖਹਿੜਾ ਛੁੱਟੇ ਉਹਨਾਂ ਦਾ। ਤੇ ਸਾਢੇ ਪੰਜ ਰੁਪਏ ਸਰਕਾਰ ਦਾ ਰੇਟ ਹੈ, ਸਾਢੇ ਪੰਜ ਰੁਪਏ ਪਰ ਕਿਊਬਿਕ ਫੁੱਟ ਤੇ ਅਸੀਂ ਉਹਨਾਂ ਨੂੰ ਕਾਗਜ਼ ਦੇਵਾਂਗੇ ਤੇ ਉਹ ਬਿਲਕੁਲ ਪਾਰਦਰਸ਼ੀ ਕੰਮ ਹੈ ਤੇ ਸੀਸੀਟੀਵੀ ਜਗ੍ਹਾ ਜਗ੍ਹਾ ਕੈਮਰੇ ਲੱਗੇ ਹੋਏ ਨੇ, ਸਾਨੂੰ ਪਤਾ ਹੈ ਕਿ ਕੌਣ ਆਇਆ ਸੀ ਔਰ ਮੋਬਾਈਲ ਨੰਬਰ ਨੇ, ਐਪ ਦੇਤੀ ਅਸੀਂ ਕਿ ਤੁਸੀਂ ਆਪ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਨੇੜੇ ਤੇੜੇ ਵਾਲੀ ਕਿਹੜੀ ਖੱਡ ਦੇ ਵਿੱਚ ਰੇਤਾ ਅਵੇਲੇਬਲ ਹੈ ਸਾਢੇ ਪੰਜ ਰੁਪਏ ਕਿਊਬਿਕ।